ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਪੱਧਰੀ ਕਲਾਂ। ਪੱਧਰੀ ਕਲਾਂ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ ਤੇ ਸੁਰਸਿੰਘ ਤਕਰੀਬਨ ਕੋਈ 3 ਕਿਲੋਮੀਟਰ ਦੀ ਦੂਰੀ ਹੈਗੀ ਆ। ਭਿੱਖੀਵਿੰਡ ਤੋਂ ਦੋਸਤੋ ਕੋਈ ਘੱਟੋ ਘੱਟ ਵੀ ਜੇਕਰ ਆਪਾਂ ਡਿਸਟੈਂਸ ਵੇਖੀਏ ਤੇ ਕੋਈ 10 ਕੁ ਕਿਲੋਮੀਟਰ ਦੀ ਦੂਰੀ ਬਣਦੀ ਆ। ਤੇ ਬਿਲਕੁਲ ਭਿੱਖੀਵਿੰਡ ਤੋਂ ਝਬਾਲ ਅੰਮ੍ਰਿਤਸਰ ਰੋਡ ਤੋਂ ਜਿਹੜਾ ਦੋਸਤੋ 3 ਕਿਲੋਮੀਟਰ ਹਟਵਾਂ ਪਿੰਡ ਹੈਗਾ ਪੱਧਰੀ ਕਲਾਂ, ਤੁਸੀਂ ਖਾਸ ਵਿਜ਼ਿਟ ਕਰਨੀ ਆ। ਭੂਰੇ ਪਿੰਡ ਬਿਲਕੁਲ ਲਾਗੇ ਆ, ਇੱਕ ਬੰਨੇ ਮੂਸੇ ਪਿੰਡ ਬਿਲਕੁਲ ਦੋਸਤੋ ਥੋੜ੍ਹੀ ਦੂਰੀ ਆ। ਤੇ ਇਸੇ ਤਰ੍ਹਾਂ ਦੋਸਤੋ ਫਰੰਦੀਪੁਰ ਪਿੰਡ ਵੀ ਬਿਲਕੁਲ ਥੋੜ੍ਹੀ ਥੋੜ੍ਹੀ ਦੂਰੀ ਤੇ ਜਿਹੜੇ ਪਿੰਡ ਹੈਗੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਜਿੰਨੇ ਵੀ ਆਪਾਂ ਨਗ ਤੁਹਾਨੂੰ ਦਿਖਾਵਾਂਗੇ, ਜਿੰਨੇ ਪਸ਼ੂ ਦਿਖਾਵਾਂਗੇ, ਸਾਰੇ ਘਰੇਲੂ ਪਸ਼ੂ ਆ। ਬਿਲਕੁਲ ਕਿਸਾਨ ਵੀਰ ਫਾਰਮਰ ਵੀਰਾਂ ਦੇ ਕੋਲ ਬਿਲਕੁਲ ਘਰੇਲੂ ਪਸ਼ੂ ਨੇ, ਜਿਨ੍ਹਾਂ ਦੇ ਵਿੱਚੋਂ 5 ਮੱਝਾਂ ਹੋਣਗੀਆਂ ਤੇ ਇੱਕ ਵਹਿੜ ਹੋਵੇਗੀ ਜਰਸੀ। ਕੁਝ ਜਿਹੜੇ ਪਸ਼ੂ ਆ ਬਿਲਕੁਲ ਤਾਜ਼ੇ ਸੂਏ ਨੇ। ਇੱਕ ਮੱਝ ਜਿਹੜੀ ਆ ਨੀਲੀ ਦੀ ਤੁਹਾਨੂੰ ਦਿਖਾਵਾਂਗੇ, ਬਿਲਕੁਲ ਗੱਭਣ ਆ, ਤਿਆਰੀ ਦੇ ਵਿੱਚ ਆ, ਸੂਣ ਦਾ ਬਿਲਕੁਲ ਨੇੜ ਆ। ਤੇ 2 ਤੋਂ 3 ਜਿਹੜੇ ਨਗ ਆ ਮੱਝਾਂ, ਇੱਕ ਬੂਰੀ niliravi ਦੀ ਆ, ਬਿਲਕੁਲ 2-2 ਮਹੀਨੇ ਜਿਹੜਾ ਸਮਾਂ, 2 ਮਹੀਨੇ ਸਮਾਂ ਜਿਹੜਾ ਹੋ ਗਿਆ ਸੂਈ ਨੂੰ। ਤੇ ਦੁੱਧ ਜਿਹੜਾ ਦੋਸਤੋ ਪੂਰਾ ਜਿਹੜਾ ਤੁਸੀਂ ਵੇਖੋਗੇ ਸੱਜਰਾਂ ਵਾਲਾ ਦੁੱਧ ਆ, ਕੋਈ 10-10 ਲੀਟਰ 9-9 ਲੀਟਰ ਜਿਹੜਾ ਦੁੱਧ ਹੋਵੇਗਾ। ਅੱਜ 26 ਜੁਲਾਈ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ 5:30 6 ਵਜੇ ਜਿਹੜਾ ਨਾਰਮਲ ਸ਼ਾਮ ਦਾ ਸਮਾਂ ਹੈਗਾ। ਸੋ ਗੱਲਬਾਤ ਆਪਾਂ ਓਨਰ ਦੇ ਨਾਲ ਕਰਾਂਗੇ, ਮਾਲਕ ਦੇ ਨਾਲ ਗੱਲਬਾਤ ਕਰਕੇ ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਸ ਵੀਰ ਨੂੰ ਪਸ਼ੂ ਪਸੰਦ ਆਉਣਗੇ, ਆਪਦੀ ਘਰ ਵਿਜ਼ਿਟ ਕਰਕੇ ਕੋਈ 2 ਟਾਈਮ 1 ਟਾਈਮ ਚੁਆਈ ਆ, ਆਪਦੇ ਟਾਈਮ 'ਚੋਂ ਟਾਈਮ ਕੱਢ ਕੇ ਤਸੱਲੀ ਜ਼ਰੂਰ ਕਰ ਲਿਓ। ਠੀਕ ਹੈ ਜੀ। ਪਸ਼ੂ ਸਾਰੇ ਚੰਗੇ ਆ, ਬਾਕੀ ਰੇਟ ਭਾਅ ਪੜਤਾ ਬੜਾ ਜਾਇਜ਼ ਹੋਊਗਾ, ਵਾਜਬ ਰੇਟ ਭਾਅ ਪੜਤੇ ਹੋਣਗੇ। ਸੋ ਜਿਸ ਵੀਰ ਨੂੰ ਪਸੰਦ ਲੱਗੂਗਾ ਰੇਟ, ਉਹ ਵੀ ਤੁਸੀਂ ਜ਼ਰੂਰ ਖਰੀਦ ਲਿਓ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਜ਼ਰੂਰ ਕਰ ਦਿਓ। ਆਓ ਕਰਦੇ ਹਾਂ ਗੱਲਬਾਤ ਬਾਈ ਹੋਰਾਂ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਆਜੋ ਸਰ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਸਵਾਗਤ ਹੈ ਜੀ।
ਮਿਹਰਬਾਨੀ ਭਾਜੀ। ਅੱਛਾ, ਇੱਕ ਭਾਜੀ ਆਪਣੇ ਭੈਣ ਭਰਾ ਨੂੰ, ਆਪਣੇ ਸਰੋਤਿਆਂ ਨੂੰ, ਵੀਰਾਂ ਨੂੰ ਨਾਮ ਜ਼ਰੂਰ ਦੱਸ ਦਈਏ ਆਪਣਾ।
ਆਪਣਾ ਪਿੰਡ ਪੱਧਰੀ ਕਲਾਂ, ਭਾਈ ਗੁਰਮੇਜ ਸਿੰਘ ਜੀ, ਗੁਰਭੇਜ ਸਿੰਘ ਜੀ, son of Sardar master Meja Singh ji, ਪਿੰਡ ਪੱਧਰੀ ਕਲਾਂ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ, ਠੀਕ ਹੈ ਜੀ, ਠੀਕ ਆ। ਅੱਛਾ ਭਾਜੀ, ਪਸ਼ੂ ਜਿੰਨੇ ਵੀ ਆਪਾਂ ਦਿਖਾਉਣੇ ਆ ਬਿਲਕੁਲ ਘਰ ਦੇ ਘਰੇਲੂ ਪਸ਼ੂ ਹੀ ਆ?
ਬਿਲਕੁਲ ਘਰੇਲੂ ਆ ਜੀ ਆਪਣੇ, ਕੋਈ ਇਹਨਾਂ ਚੋਂ ਬਾਹਰ ਦਾ ਪਸ਼ੂ ਨਹੀਂ ਗਾ, ਸਾਰੇ ਆਪਣੇ ਘਰ ਦੇ ਆ, ਸਭ ਘਰ ਦੇ।
ਠੀਕ ਹੈ ਜੀ। ਜੰਮੇ ਪਲੇ ਆ ਤੇ ਸੂਏ ਆਪਾਂ ਪੀਤੇ ਆ, 2-2 3-3 ਸੂਏ ਪੀ ਲਏ ਇਹਨਾਂ ਦੇ।
ਹਾਂਜੀ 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 ਹਾਂਜੀ।
ਤੇ ਫਿਲਹਾਲ ਅੱਜ ਇਰਾਦਾ ਬਣ ਗਿਆ ਸੀਗਾ। ਤੇ ਆਜੋ ਦੋਸਤੋ ਸਟਾਰਟ ਕਰਦੇ ਆ ਆਪਾਂ, ਸਟੈਪ ਬਾਏ ਸਟੈਪ ਜਿਹੜੀ ਆ ਡਿਟੇਲ ਆ ਉਹ ਸਾਂਝੀ ਕਰਦੇ ਆ ਤੁਹਾਡੇ ਨਾਲ। ਆਜੋ ਭਾਜੀ, ਆਪਾਂ ਇਧਰੋਂ ਇੱਕ ਪਾਸਿਓਂ ਲੱਗ ਜਾਈਏ। ਪਹਿਲੇ ਨੰਬਰ ਤੇ ਦੋਸਤੋ ਇੱਕ ਦੁੱਲ ਤੁਹਾਨੂੰ ਮੱਝ ਦਿਖਾਉਣੀ ਆ। ਆਹ ਵੱਛੀ ਤੁਹਾਨੂੰ ਦਿਖਾਵਾਂਗੇ ਆਪਾਂ, ਲਾਸਟ ਦੇ ਵਿੱਚ ਗੱਲਬਾਤ ਕਰ ਲਾਂਗੇ। ਜਰਸੀ ਆ, ਦੁੱਧ ਵੀ ਸੋਹਣਾ ਹੈਗਾ, ਬਿਲਕੁਲ ਸੱਜਣਾ ਦੇ ਬਿਲਕੁਲ ਲਾਇਕ ਦੁੱਧ ਆ ਤੇ ਰੇਟ ਪੜਤਾ ਬੜਾ ਜਾਇਜ਼ ਆ। ਆਹ ਦੁੱਲ ਜਿਹੜੀ ਦੋਸਤੋ ਮੱਝ ਤੁਹਾਨੂੰ ਆਪਾਂ ਸਾਹਮਣੇ ਦਿਖਾ ਰਹੇ ਹਾਂ, ਬਾਡੀ ਸਟਰਕਚਰ ਵੇਖ ਲਓ, ਦੋ ਥਣੀ ਆ। ਬਹੁਤੇ ਵੀਰਾਂ ਦੀ ਇੱਛਾ ਹੁੰਦੀ ਹੈ, ਇੱਕ ਚੁਆਇਸ ਹੁੰਦੀ ਹੈ ਵੀ ਜੇਕਰ ਪਸ਼ੂ ਆ, ਦੁੱਲ ਪਸ਼ੂ ਨਿਕਲੇ ਤਾਂ ਜ਼ਰੂਰ ਖਰੀਦੀਏ। ਚਾਰੇ ਪੈਰ ਧੋਤੇ ਆ, ਬਾਡੀ ਸਟਰਕਚਰ ਵੇਖ ਲਓ, ਸੂਹ ਤੇ ਨਿਸ਼ਾਨ, ਸਾਰ ਤੇ ਨਿਸ਼ਾਨ। ਬਾਕੀ ਜਿਹੜਾ ਮੂੰਹ ਮੱਥਾ ਹੈ ਉਹ ਤੁਸੀਂ ਆ ਦੇਖ ਸਕਦੇ ਹੋ, ਬਿਲਕੁਲ ਮੱਥਾ ਬੱਲਾ ਸਟੇਟ ਪਟਾ ਆਉਂਦਾ ਸਿੱਧਾ ਥੱਲੇ ਨੂੰ। ਤੇ ਬਾਕੀ ਮੱਝ ਦਾ ਰਿਕਾਰਡ ਆਪਾਂ ਪੁੱਛ ਲੈਂਦੇ ਆ। ਅੱਛਾ ਭਾਜੀ, ਕੀ ਡਿਟੇਲ ਇਸ ਮੱਝ ਦੀ, ਸੂਆ ਕਿੰਨਵਾਂ ਸੂਣ ਜਾ ਰਹੀ ਆ?
ਇਹ ਵੀਰ ਜੀ ਤੀਸਰੇ ਸੂਏ ਆ।
ਠੀਕ ਹੈ ਜੀ।
ਹਾਂਜੀ।
ਤੀਸਰਾ ਸੂਆ।
ਹਾਂਜੀ।
ਸਮਾਂ ਕਿੰਨਾ ਕੁ ਲੈ ਜੂ ਅਜੇ?
ਇਹ ਕੋਈ ਤੁਸੀਂ ਵੇਖ ਸਕਦੇ ਜੇ ਵੀ 20 ਤੋਂ 25 ਕੁ ਦਿਨ।
20 ਤੋਂ 25 ਕੁ ਦਿਨ।
ਹਾਂਜੀ।
ਠੀਕ ਆ। ਤੇ ਜੇਕਰ ਆਪਾਂ ਪਿਛਲੇ ਸੂਬਿਆਂ ਦਾ ਦੁੱਧ ਵੇਖੀਏ, ਦੁੱਲ ਆ, ਇਹ ਬਹੁਤ ਮੱਝ ਘੱਟ ਪਾਈ ਜਾਂਦੀ ਹੈ ਵੀ ਕਿਤੇ ਕਿਤੇ ਟਾਵਾਂ ਟੱਲਾ ਕੋਈ ਪਸ਼ੂ ਨਿਕਲਦਾ ਹੈ। ਤੇ ਕਿੰਨਾ ਕੁ ਦੁੱਧ ਚਵਾਉਂਦੀ ਰਹੀ ਹੈ ਦੂਜੇ ਸੂਬੇ ਜਾਂ ਪਹਿਲੇ ਸੂਬੇ ਦੀ ਗੱਲ ਕਰ ਲਈਏ?
ਇਹ ਪਹਿਲੇ ਸੂਏ ਤਾਂ ਇਹਦੇ ਥੱਲਿਓਂ ਕਰੀਬਨ ਕੋਈ 10 ਤੋਂ 11 ਕਿਲੋ ਦੇ ਕਰੀਬਨ ਸੀ।
ਹਾਂਜੀ।
ਤੇ ਪਿਛਲੇ ਸੂਏ ਅਸੀਂ ਜਿਹੜਾ ਦੂਸਰਾ ਸੂਆ ਚੋਇਆ ਵਾ, ਇਹਦੇ ਥੱਲੇ ਅਸੀਂ 13 ਤੋਂ 14 ਲੀਟਰ ਦੁੱਧ ਜਿਹੜਾ ਬਿਲਕੁਲ ਤਿਆਰ ਚੋਇਆ ਵਾ।
ਹਾਂਜੀ, ਠੀਕ ਹੈ ਜੀ। ਸੋ ਦੁੱਲ ਜਿਹੜੀ ਦੋਸਤੋ ਮੱਝ ਆ, ਠੀਕ ਆ, ਦਿਨ ਹਜੇ 20 ਤੋਂ 25 ਦਿਨ ਲੈ ਜੂਗੀ, ਠੀਕ ਆ। ਆ ਉਲਟ ਪਾਸਿਓਂ ਮੈਂ ਤੁਹਾਨੂੰ ਦਿਖਾ ਰਿਹਾ। ਤੇ ਇੱਕ ਸਾਰ ਹਵਾਨਾ ਲੇਵਾ ਹਜੇ ਭਰਨਾ ਸ਼ੁਰੂ ਨਹੀਂ ਹੋਇਆਗਾ ਦੋਸਤੋ, ਘੱਟੋ ਘੱਟ 25 ਕੁ ਦਿਨ ਆ। ਤੇ ਭਾਜੀ ਗੁਰਪ੍ਰੀਤ ਹੋਣੀ ਦੱਸਦੇ ਆ ਵੀ ਘੱਟੋ ਘੱਟ ਵੀ ਇਹ 5-7 ਦਿਨ ਹਫਤਾ ਰਹਿੰਦੀਆਂ, ਪੂਰਾ ਬੰਨਾ ਤਿਆਰ ਹੁੰਦੀ ਹੈ ਤੇ ਜਦੋਂ ਬਣਦੀ ਹੈ ਲੇਵਾ ਆਰਡਰ ਕਾਫੀ ਵੱਡਾ ਬਣਾਉਂਦੀ ਹੈ। ਤੇ ਦੂਜੇ ਸੂਬੇ ਦੇ ਵਿੱਚ ਕਹਿੰਦੇ ਆ ਵੀ 13 ਲੀਟਰ ਦੀ ਚੁਆਈ ਜਿਹੜੀ ਇਹਨੇ ਕਰਵਾਈ ਆ। ਬਾਕੀ ਖੋਲ ਕੇ ਆਪਾਂ ਇਹਨੂੰ ਤਸੱਲੀ ਨਾਲ ਤੁਹਾਨੂੰ ਤੋੜ ਕੇ ਦਿਖਾਉਣੇ ਆ। ਤੇ ਬਿਲਕੁਲ ਪਤਲੇ ਪਿੰਡੇ ਦੀ ਆ, ਪਿੱਠ ਪੁੱਠਾ ਵੇਖੋਗੇ ਚੌੜਾਈ ਪੂਰੀ ਹੈ, ਠੀਕ ਹੈ ਜੀ। ਆਹ ਦੇਖੋ, ਬਾਕੀ ਜਿਹੜੇ ਵੀਰ ਦੋਸਤੋ ਫੋਨ ਕਾਫੀ ਕਰਦੇ ਸੀ ਵੀ ਦੁੱਲ ਮੱਝ ਖਰੀਦਣੀ ਆ, ਦੋ ਥਣੀ ਮੱਝ ਖਰੀਦਣੀ ਆ, ਉਹ ਤੁਸੀਂ ਜਿਹੜੀ ਜ਼ਰੂਰ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਸਕਦੇ ਹੋ। ਬਾਕੀ 13 ਕਿਲੋ ਦੁੱਧ ਜਿਹੜਾ ਦੋਸਤੋ ਦੂਜੇ ਸੂਬੇ ਦੇ ਵਿੱਚ ਇਹਨੇ ਪਾਇਆ ਹੈ, ਠੀਕ ਹੈ। ਇਸ ਵਾਰ ਚਲੋ ਜ਼ਿਆਦਾ ਨਹੀਂ ਤੇ ਘੱਟੋ ਘੱਟ ਵੀ 13 ਕਿਲੋ ਦੀ ਆਫ ਕੈਮਰੇ ਤੇ ਵੀ ਗੱਲਬਾਤ ਹੋਈ ਹੈ ਭਾਜੀ ਹੋਰਾਂ ਨਾਲ ਵੀ ਇੰਨਾ ਦੁੱਧ ਨਾਰਮਲੀ ਇਹਨੂੰ ਪਾਉਣਾ ਵੀ ਚਾਹੀਦਾ। ਬਾਕੀ ਤੁਸੀਂ ਬਾਡੀ ਬਣਤਰ ਜਿਹੜੀ ਆ ਉਹ ਇਸ ਮੱਝ ਦੀ ਆ ਚੈੱਕ ਕਰ ਸਕਦੇ ਹੋ, ਠੀਕ ਆ ਜੀ। ਸਿੰਗਾਂ ਸੁੰਗਾਂ ਦੀ ਬਣਤਰ ਕਾਫੀ ਚੰਗੀ ਆ, ਬਾਕੀ ਪਿੱਠ ਪੁੱਠਾ ਚੰਗਾ, ਅੱਖਾਂ ਦੇ ਵਿੱਚ ਬਿਲਕੁਲ ਜਵਾਬ ਹੈਗਾ, ਨੀਲੀਆਂ ਅੱਖਾਂ ਵੀ ਹੈਗੀਆਂ ਨੇ ਵੇਖੋ ਜੀ, ਠੀਕ ਹੈ। ਅੱਛਾ ਭਾਜੀ, ਕਿੰਨਾ ਕੁ ਮੁੱਲ ਰਹੂਗਾ, ਕੀ ਡਿਮਾਂਡ ਕਰਦੇ ਆ ਫਿਰ ਇਹਦੀ?
ਇਹਦੀ ਭਾਈ ਅਸੀਂ 85,000 ਰੁਪਈਆ ਡਿਮਾਂਡ ਕਰਦੇ ਹਾਂ।
ਠੀਕ ਹੈ ਜੀ।
ਬਾਕੀ ਕੋਈ ਵੀਰ ਆਵੇ ਤੇ ਉਹਦਾ ਫਿਰ ਮੌਕੇ ਦੇ ਮੌਕੇ ਜੋ ਵੀ ਹੋਊਗਾ ਮਾਣ ਤਾਣ ਕੀਤਾ ਜਾਊਗਾ।
ਠੀਕ ਹੈ ਜੀ। ਮੌਕੇ ਤੇ ਮਾਣ ਤਾਣ ਜਿਹੜਾ ਦੋਸਤੋ ਛੋਟ ਛਾਪਾ ਬਣਿਆ ਹੈ ਉਹ ਕੁਝ ਵੀ ਆ ਹੋ ਜਾਊਗਾ ਮੌਕੇ ਤੇ, ਠੀਕ ਆ। 85,000 ਲੈਣ ਦੇਣ ਦੇ ਵਿੱਚੋਂ ਡਿਮਾਂਡ ਜਿਹੜੀ ਆ 85 ਆ ਲੈਣ ਦੇਣ, ਉਹਦੇ 'ਚ ਮੌਕੇ ਦਾ ਮਾਣ ਤਾਣ ਹੋ ਜਾਊਗਾ। ਇਸ ਤੋਂ ਬਾਅਦ ਇੱਕ ਤੁਹਾਨੂੰ ਅੱਗੇ niliravi ਦੀ ਇੱਕ ਹੋਰ ਮੱਝ ਦਿਖਾਉਣੇ ਆ, ਠੀਕ ਹੈ। ਸੂਇਆਂ ਦੇ ਵਿੱਚ ਬੇਸ਼ੱਕ ਕੋਈ ਵੱਧ ਵੀ ਇੱਕ ਅੱਧਾ ਸੂਆ ਹੋ ਸਕਦੀ ਹੈ ਦੱਸਣ ਮੁਤਾਬਿਕ, ਪਰ ਜਿਹੜੀ ਬਾਡੀ ਬਣਤਰ ਢਾਂਚਾ ਉਹ ਤੁਸੀਂ ਆ ਵੇਖ ਲਓ, ਟੇਢੇ ਕੱਟ ਦੇ ਵਿੱਚ ਆ। ਤੇ ਸੂਈ ਨੂੰ ਸਮਾਂ ਪੁੱਛ ਲੈਂਦੇ ਹਾਂ ਹੁਣ ਮੌਜੂਦਾ ਜਿਹੜਾ ਬਿਲਕੁਲ ਮਿਲਕ ਕਿੰਨਾ ਹਾਜ਼ਰ ਆ ਉਹ ਕਰਦੇ ਆ ਗੱਲਬਾਤ। ਇਹ ਜਿਹੜੀ ਅਗਲੀ ਆਪਣੇ ਕੋਲ ਟੇਢੇ ਕੱਟ ਦੇ ਵਿੱਚ ਇਹ niliravi ਦੀ ਆ ਗਈ ਮੱਝ, ਕਿੰਨਵਾਂ ਸੂਆ ਸੂਈ ਹੈ ਜੀ?
ਹਾਂਜੀ। ਇਹ ਵੀਰ ਜੀ ਤੀਸਰੇ ਸੂਏ ਆ।
ਤੀਸਰਾ ਸੂਆ ਜੀ। ਤੇ ਟਾਈਮ ਨੂੰ ਘੱਟੋ ਘੱਟ ਸੂਈ ਨੂੰ ਕਿੰਨਾ ਕੁ ਹੋ ਗਿਆ ਜੀ?
ਇਹਨੂੰ ਕੋਈ 4 ਮਹੀਨੇ ਹੋ ਗਏ ਹੋਣਗੇ, ਕੋਈ 5-10 ਦਿਨ ਹੇਠਾਂ ਉੱਤੇ ਹੋ ਸਕਦੇ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
4 ਮਹੀਨੇ ਜਿਹੜੇ ਦੋਸਤੋ ਸਮਾਂ ਹੋ ਗਿਆ ਤੇ ਤੀਜਾ ਸੂਆ ਸੂਈ ਆ ਤੇ ਵੱਡੀ ਮੱਝ ਆ, ਠੀਕ ਆ ਜੀ। ਢਿੱਲਾਂ ਢੋਲਾਂ ਕਾਫੀ ਜ਼ਿਆਦੀਆਂ, ਪੇਟ ਵਾਲੇ ਪਾਸਿਓਂ ਬਾਡੀ ਬਣਤਰ ਵੇਖੋਗੇ ਢਿੱਲਾਂ ਕਾਫੀ ਆ, ਠੀਕ ਆ। ਕੋਈ ਕਸਮੇ 'ਚ ਪਿੰਡੇ ਵਾਲੀ ਨਹੀਂ ਗੀ। ਤੇ ਕੋਈ ਘੱਟੋ ਘੱਟ ਵੀ 4 ਕੁ ਮਹੀਨੇ ਦੱਸਿਆ ਜੀ ਸਮਾਂ।
ਹਾਂਜੀ।
ਬੱਚਾ ਨਹੀਂ ਹੈਗਾ, ਬਿਨ ਬੱਚੇ ਹੋਏ ਤੇ ਦੋਨੋਂ ਟਾਈਮ ਕਿਵੇਂ ਮਿਲਦੀ?
ਨਹੀਂ, ਬੱਚਾ ਨਹੀਂ ਹੈਗਾ।
ਪਹਾੜੇ ਤੇ
ਹਾਂਜੀ
ਚਾੜ ਤੇ ਪਹਾੜੇ ਤੇ ਮਿਲਦੀ ਆ। ਕੋਈ ਟੀਕਾ ਟੂਕਾ ਤਾਂ ਨਹੀਂ ਲੈਂਦਾ ਪਸ਼ੂ?
ਹਾਂਜੀ। ਨਹੀਂ ਨਹੀਂ, ਕੋਈ ਨਹੀਂ।
ਠੀਕ ਹੈ ਜੀ। ਕੋਈ ਟੀਕਾ ਲੈਂਦਾ ਵੀ ਹੋਇਆ ਤੇ ਭਾਜੀ ਉਹ ਜ਼ਰੂਰ ਤੁਸੀਂ ਮੈਂਸ਼ਨ ਕਰ ਦਿਓ।
ਹੁਣ ਜਿੱਦਾਂ ਮੰਨ ਲਓ ਕੋਈ ਖੜੇ ਕੋਈ ਨਵੇਂ ਥਾਂ ਕੋਈ ਓਪਰਾ ਕਰੇ ਤੇ ਕਹਿ ਨਹੀਂ ਸਕਦੇ।
ਕੋਈ ਦਿਹਾੜੀ ਡੰਗ ਕਰੇ ਤਾਂ ਉਹ ਤਾਂ ਚਲੋ, ਕਿਉਂਕਿ ਘਰ ਦੇ ਪਸ਼ੂ ਤੁਹਾਡੇ ਰੱਖੇ ਆ ਤੇ ਕੋਈ ਓਪਰੇ ਥਾਂ ਇੱਕ ਅੱਧਾ ਟਾਈਮ ਕੋਈ ਕਰੇ ਤਾਂ ਚਲੋ ਐਡਜਸਟਮੈਂਟ ਉਹ ਆਪਦੀ ਕਰ ਲੈਣਾ ਆਪਦੀ ਸੋਚ ਸਮਝ ਨਾਲ।
ਹਾਂਜੀ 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 ਹਾਂਜੀ।
ਵੈਸੇ ਪਹਾੜੇ ਵੰਡੇ ਤੇ ਮਿਲਦੀ ਆ। ਤੇ ਦੁੱਧ ਕਿੰਨਾ? 7?
ਇੱਥੇ ਆਪਣੇ ਕੋਲ ਚੋ ਕੇ ਵੇਖ ਸਕਦੇ ਆ, ਚੈੱਕ ਕਰ ਸਕਦੇ ਆ।
ਬਿਲਕੁਲ।
ਦੁੱਧ ਜਿਹੜਾ ਇਹਦੇ ਥੱਲੇ 7 ਲੀਟਰ।
7 ਲੀਟਰ।
ਹਾਂਜੀ।
ਠੀਕ ਹੈ ਜੀ,
ਇਹਦੇ ਭਾਵੇਂ 2 ਦਿਨ ਚੋਣ, 4 ਦਿਨ ਚੋਣ, ਉਹ ਆਪਣੀ ਤਸੱਲੀ ਕਰ ਸਕਦੇ ਆ।
ਬਿਲਕੁਲ ਜੀ। ਖੋਲ ਗਏ ਵੀਰ ਜੀ, ਦਿਖਾਈਏ ਵੀ। 7 ਲੀਟਰ ਜਿਹੜੀ ਆ ਦੋਸਤੋ ਮਿਲਕਿੰਗ ਆ ਦੋਨੋਂ ਟਾਈਮ ਦੀ ਦੇ ਥੱਲੇ ਹੈਗੀ ਆ। ਬਾਕੀ ਭਾਜੀ ਕਹਿੰਦੇ ਵੀ ਘੱਟੋ ਘੱਟ ਵੀ ਜਿਹੜਾ ਅੱਗੇ ਨਵਾਂ ਕੋਈ ਵੀਰ ਲੈ ਕੇ ਜਾਊਗਾ, ਕੋਈ ਇੱਕ ਅੱਧਾ ਡੰਗ ਜਿਹੜਾ ਪਸ਼ੂ ਉਹ ਕਰ ਸਕਦਾ, ਕਿਉਂਕਿ ਬਿਨ ਬੱਚੇ ਤੋਂ ਪਸ਼ੂ ਓਪਰੀ ਥਾਂ ਜਾ ਕੇ ਕੋਈ ਇੱਕ ਅੱਧਾ ਕੋਈ ਦੋ ਡੰਗ ਜਿਹੜਾ ਟੀਕਾ ਵੀ ਲੈ ਸਕਦਾ। ਬਾਕੀ ਜਿਹੜਾ ਦੋਸਤੋ 2-4 ਦਿਨਾਂ ਬਾਅਦ ਪਸ਼ੂ ਨੂੰ ਆਦਤ ਪੈ ਜੇ ਤੇ ਇਸੇ ਤਰ੍ਹਾਂ ਜਿਹੜਾ ਤੁਸੀਂ ਪਹਾੜੇ ਵੰਡੇ ਚਾੜ ਤੇ ਚੋ ਸਕਦੇ ਹੋ। ਫਿਲਹਾਲ ਜਿਹਨੇ ਖਰੀਦਣੀ ਆਪਦੀ ਘਰੇ ਇੱਥੇ ਤੁਸੀਂ 2 ਟਾਈਮ ਜਿਹੜੀ ਆ ਚਵਾਈ ਆ ਪਹਾੜੇ ਵੰਡੇ ਚਾੜ ਤੇ ਆ ਉਹ ਕਰ ਸਕਦੇ ਹੋ, ਠੀਕ ਆ। ਤੇ ਥਣ ਚੱਡਾ ਕਾਫੀ ਖੁੱਲਾ ਵਿਖਾਲਾ ਵਾਧੂ ਆ ਦੋਸਤੋ। ਫਿਲਹਾਲ 4 ਮਹੀਨੇ ਹੋ ਗਿਆ ਸਮਾਂ ਇਹਨੂੰ ਸੂਈ ਨੂੰ ਤੇ 7 ਕਿਲੋ ਦੁੱਧ ਜਿਹੜਾ ਮੌਜੂਦਾ ਟਾਈਮ ਤੇ ਬਿਲਕੁਲ ਹਾਜ਼ਰ ਆ। ਬਾਕੀ ਚਵਾ ਪਸਮਾ ਇੱਕ ਨੰਬਰ ਆ ਜੀ।
ਹਾਂਜੀ, ਬਿਲਕੁਲ ਇੱਕ ਨੰਬਰ ਹੈ ਜੀ। ਕੋਈ ਥਾਣ ਦਾ ਭੂਰ ਛੱਟਾ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਗੀ।
ਠੀਕ ਹੈ। ਕੋਈ ਅੱਗੇ AI ਹੋਈ ਆ, ਬਣੀ ਆ ਕੋਈ?
ਹਾਂਜੀ, ਇਹ ਬਣੀ ਹੈ ਜੀ, ਇਹਨੂੰ ਕੋਈ 15 ਤੋਂ 20 ਦਿਨ ਹੋ ਗਏ ਆ।
ਹਾਂਜੀ।
niliravi ਨੂਰ ਦਾ ਟੀਕਾ ਇਹਨੂੰ ਸੀਮਨ ਜਿਹੜਾ ਲੱਗਾ ਵਾ।
ਨੂਰ ਦਾ, ਕੋਹੇ ਨੂਰ, ਕੋਹੇ ਨੂਰ ਦਾ ਜੀ?
ਨਹੀਂ, ਨੂਰ ਜੀ।
ਨੂਰ, ਨੂਰ ਬੁੱਲ ਦਾ ਜਿਹੜਾ ਦੋਸਤੋ ਕੋਈ ਟੀਕਾ ਬਾਈ ਹੋਰਾਂ ਨੇ ਬਿਲਕੁਲ ਇੰਜੈਕਟ ਕੀਤਾ, ਭਰਾਇਆ, ਜਿਹੜੀ AI ਹੋਈ ਹੈ, ਠੀਕ ਹੈ।
ਹਾਂਜੀ।
ਤੇ niliravi ਦੀ ਮੱਝ ਆ। ਤੇ ਇਹਦਾ ਮੁੱਲ ਕੀ ਰਹੂਗਾ ਜੀ?
ਇਹਦਾ ਮੁੱਲ ਜੀ 62,000 ਰੁਪਈਆ।
62। ਠੀਕ ਆ ਜੀ। ਦੁੱਧ 7 ਕਿਲੋ ਹੈ ਜੀ।
ਹਾਂਜੀ, 7 ਕਿਲੋ ਭਾਵੇਂ 2 ਦਿਨ ਚੋ ਲੈਣ ਆਪਣੇ ਕੋਲ ਖੜੋਗੇ, 3 ਡੰਗ ਚੋ ਲੈਣ, ਉਹ ਜਿਵੇਂ ਵੀ ਆਪਣੀ ਤਸੱਲੀ ਕਰਨੀ ਚਾਹਣ ਉਹ ਇੱਥੇ ਕਰ ਸਕਦੇ ਆ।
ਹੂੰ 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 ਬਿਲਕੁਲ ਜੀ।
ਹਾਂਜੀ
ਲਓ ਵੀ ਦੋਸਤੋ ਤਸੱਲੀ ਤੁਸੀਂ ਕਰਨੀ ਆ, ਠੀਕ ਆ। 62,000 ਜਿਹੜੀ ਇਹਦੀ ਲੈਣ ਦੇਣ ਆ, ਠੀਕ ਆ। niliravi ਦੀ ਮੱਝ ਆ। ਸੋ ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਨਾਲ ਜਿਹੜੀ ਆ ਚੈੱਕ ਪਾਸ ਕਰ ਸਕਦੇ ਹੋ ਥਣਾਂ ਦੀ ਚਵਾਈ ਕਰਕੇ। ਤੇ ਹੋ ਸਕਦਾ ਜਿਹੜਾ ਦੋਸਤੋ ਪਸ਼ੂ ਆ ਕੋਈ AI ਤੇ ਗੱਭਣ ਰਹਿ ਜਾਂਦਾ, ਉਹ ਤੁਹਾਡਾ ਲੱਕ ਆ ਅੱਗੇ।
ਬਾਕੀ ਥਣ ਜਿਹੜਾ ਵਿਖਾਲਾ ਬਿਲਕੁਲ ਪੱਧਰ ਆ ਤੁਹਾਡੇ ਬਿਲਕੁਲ ਸਾਹਮਣੇ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਕਾਲੀ ਮੋਹਰੀ ਜਿਹੜੀ ਦੋਸਤੋ ਇੱਕ ਇਹ ਮੱਝ ਦਿਖਾਉਣੇ ਆ, ਠੀਕ ਆ। ਇਹ ਵੀ ਸੂਈ ਸਵਾਈ ਆ, ਇਹਦੀ ਵੀ ਡਿਟੇਲ ਲੈਂਦੇ ਆ। ਇਹ ਤੀਜੇ ਨੰਬਰ ਤੇ ਜਿਹੜੀ ਇਹ ਆ ਗਈ ਭਾਜੀ ਆਪਣੇ ਕੋਲ ਮੱਝ, ਇਹ ਸੂਆ ਕਿੰਨਵਾਂ ਤੇ ਕਿੰਨਾ ਕੁ ਸਮਾਂ ਹੋ ਗਿਆ?
ਇਹ ਦੂਸਰੇ ਸੂਏ ਆ ਜੀ।
ਦੂਸਰੇ।
ਹਾਂਜੀ।
ਤੇ ਸਮਾਂ ਇਹਨੂੰ ਕਿੰਨਾ ਹੋ ਗਿਆ ਜੀ?
ਇਹਨੂੰ ਜੀ 2 ਮਹੀਨੇ।
2 ਮਹੀਨੇ। ਲਓ ਜੀ, 2 ਮੰਥ ਸਮਾਂ ਹੋ ਗਿਆ, 2 ਮਹੀਨੇ ਦਾ ਸਮਾਂ ਹੈ। ਤੇ ਮੂੰਹ ਮੱਥਾ ਸਿੰਗਾਂ ਦੀ ਬਣਤਰ ਤੁਸੀਂ ਆ ਜਿਹੜੀ ਤੁਸੀਂ ਮੱਝ ਦੀ ਦੇਖ ਸਕਦੇ ਹੋ ਜੀ। ਆਹ ਲਓ ਜੀ, ਠੀਕ ਹੈ। ਤੇ ਕੁਝ ਪੂਛ ਆ ਜਿਹੜੀ ਆ ਦੋਸਤੋ ਬਲੈਕ ਵਾਈਟ ਹੈਗੀ ਆ, ਬਾਕੀ ਮੱਥੇ ਤੋਂ ਬਿਲਕੁਲ ਬਾਡੀ ਬਣਤਰ ਵੇਖਾਂਗੇ ਸਾਰੀ ਜਿਹੜੀ ਬਲੈਕ ਆ ਤੇ ਸਿੰਗਲ ਖੱਡੀ ਦੀ ਮੈਂ। ਅੱਛਾ ਜੀ, ਦੁੱਧ ਕਿੰਨਾ ਫਿਰ ਦੇ ਰਹੀ ਆ ਹੁਣ?
ਇਹ ਜੀ ਦੁੱਧ 9 ਕਿਲੋ।
9 ਕਿਲੋ।
ਹਾਂਜੀ।
ਠੀਕ ਹੈ, 2 ਮਹੀਨੇ ਹੋਏ ਸਾਰੇ ਅਜੇ ਫਿਰ।
ਹਾਂਜੀ, 2 ਮਹੀਨੇ।
9 ਕਿਲੋ ਜਿਹੜਾ ਬਿਲਕੁਲ ਐ ਠੰਡਾ ਕਰਕੇ ਆਪਾਂ ਕਹਿ ਦਈਏ ਵੀ ਤੋਲ ਲਵੇ, ਕੋਈ ਤਸੱਲੀ ਨਾਲ ਦਾ ਤੋਲ ਲਵੇ।
ਹਾਂਜੀ, ਵਧੀਆ ਜੀ, ਵਧੀਆ। ਆਪਣਾ ਤਸੱਲੀ ਕਰ ਸਕਦੇ ਆ।
ਹਾਂਜੀ, ਲਓ ਜੀ, ਖੁੱਲ ਗਿਆ ਭਾਜੀ ਇਹਨੂੰ ਵੀ। 9 ਕਿਲੋ ਦੁੱਧ ਆ ਦੋਸਤੋ, ਤਸੱਲੀ ਬਖਸ਼ ਆ। ਥਣ ਚੱਡਾ ਵੇਖ ਕੇ ਬਹੁਤੇ ਵੀਰਾਂ ਨੂੰ ਪਤਾ ਲੱਗ ਜੂਗਾ। ਤੇ ਚਵਾਈ ਸਾਰੇ ਪਸ਼ੂ ਦੀ ਕਿੰਨੇ ਤੋਂ ਕਿੰਨੇ ਵਜੇ ਕਰਦੇ ਆ ਜੀ? ਟਾਈਮ ਟੂ ਟਾਈਮ?
ਇਹ ਵੀ ਸਾਡਾ ਜਿਹੜਾ ਘਰ ਦਾ ਹੀ ਕੰਮ ਹੈ ਜੀ।
ਹਾਂਜੀ।
ਅਸੀਂ ਕੋਈ ਚਵਾਈ ਦਾ ਤੁਸੀਂ ਵੇਖ ਹੀ ਰਹੇ ਜੇ ਕਿਹੜੇ ਤਰੀਕੇ ਦੀ ਆ।
ਹੂੰ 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 ਹੂੰ
ਤੇ ਚਵਾਈ ਜਿਹੜੀ ਆ ਵੀ ਇਕੱਲੇ ਹੋਣ ਦੇ ਨਾਤੇ
ਹਾਂਜੀ,
ਵੀ ਕਰੀਬਨ 7.5 8।
7:30 8।
ਹਾਂਜੀ।
ਠੀਕ ਆ ਜੀ। ਟਾਈਮ ਟੂ ਟਾਈਮ ਜਿਹੜੀ ਚਵਾਈ ਆ ਜਿਹੜੀ ਦੋਸਤੋ 7:30 ਤੋਂ 8 ਦੇ ਦਰਮਿਆਨ ਇਹਨਾਂ ਪਸ਼ੂਆਂ ਦੀ ਕੀਤੀ ਜਾਂਦੀ ਹੈ, ਘਰੇਲੂ ਪਸ਼ੂ ਆ। ਤੇ ਬਾਕੀ ਆਹ ਥਣ ਭਾਂਡਾ ਜਿਹੜਾ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ, ਇਹ ਥਣ ਦੇਵਾ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਹੋ। ਤੇ 9 ਕਿਲੋ ਜਿਹੜਾ ਬਿਲਕੁਲ ਮੌਜੂਦਾ ਦੁੱਧ 9 ਕਿਲੋ ਆ ਜੀ, ਠੀਕ ਆ। ਕੋਈ ਡਰਾਕਲ ਭਜਾਕਲ ਜਾਂ ਪਸ਼ੂ ਨਹੀਂ ਹੈਗਾ ਗਾ, ਬਾਕੀ ਆ ਤੁਹਾਡੇ ਸਾਹਮਣੇ ਆ ਸਾਰਾ ਕੁਝ। ਆਰਡਰ ਕੁਆਲਿਟੀ ਵੇਖ ਸਕਦੇ ਹੋ, ਥਣ ਦੀ ਕੁਆਲਿਟੀ ਦੇਖ ਸਕਦੇ ਹੋ, ਠੀਕ ਆ ਜੀ। ਕਿੰਨਾ ਮੁੱਲ ਰਹੂਗਾ ਜੀ ਇਹਦਾ, ਡਿਮਾਂਡ ਫਿਰ ਕੀ ਕਰਦੇ ਆ ਇਸ ਤੀਜੇ ਨੰਬਰ ਤੇ ਜਿਹੜੀ ਇਸ ਮੱਝ ਦੀ?
ਇਹਦਾ ਜੀ 62,000 ਰੁਪਈਆ।
62। ਠੀਕ ਆ ਜੀ, 62,000 ਤੇ 9 ਕਿਲੋ ਦੁੱਧ, ਠੀਕ ਆ।
ਹਾਂਜੀ।
ਅੱਗੇ ਦੂਜਾ ਸੂਆ ਜਿਹੜੀ।
ਆਪਦੀ ਤਸੱਲੀ ਬਿਲਕੁਲ ਕਰ ਸਕਦੇ ਆ ਉਹ, ਜਦੋਂ ਵੀ ਆਉਣਾ, ਜਿੰਨੇ ਡੰਗ ਚਾਹੁਣ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਦੋਸਤੋ ਕੋਈ ਵਪਾਰ ਵਾਲਾ ਹਿਸਾਬ ਕਿਤਾਬ ਨਹੀਂ ਹੈਗਾ ਵੀ 10 ਕਹਿ ਕੇ ਤੇ ਨਿਕਲੂ 6-7। ਹਜੇ ਫਿਲਹਾਲ ਬਿਲਕੁਲ ਘਰੇਲੂ ਪਸ਼ੂ ਆ ਤੇ ਘਰੇਲੂ ਪਸ਼ੂ ਜਿਹੜੇ ਅੱਜ ਵਿਕਰੀ ਤੇ ਲਾਏ ਆ ਸਾਰੇ। ਇੱਕ ਚੌਥੇ ਨੰਬਰ ਤੇ ਤੁਹਾਨੂੰ ਜਿਹੜੀ ਇਹ ਬੂਰੀ ਆਪਾਂ ਝੋਟੀ ਕਹਿ ਲਓ ਜਾਂ ਮੱਝ ਕਹਿ ਲਓ, ਇਹ ਦਿਖਾਉਣੀ ਆ। ਆਹ ਬੋਡੀ ਬਣਤਰ ਦੀ ਜੇ, ਅੱਖਾਂ ਬਿੱਲੀਆਂ, ਮੱਥਾ ਬੱਲਾ ਬੱਗੀ, ਨਾਸ ਮੋਛੜੀ ਬੱਗੀ ਆ ਦੋਸਤੋ, ਚਾਰੇ ਪੈਰ ਧੋਤੇ ਆ, ਠੀਕ ਆ। ਸਾਰ ਤੇ ਬਾਕੀ ਹਵਾਨੇ ਤੇ ਪੂਰੇ ਦਾਗ ਨਿਸ਼ਾਨ ਜਿਹੜੇ ਪ੍ਰੋਪਰ ਮਿਲ ਜਾਣਗੇ। ਇਹ ਸੂਆ ਬੂਰੀ ਆਪਣੇ ਕੋਲ ਕਿੰਨਵਾਂ ਸੂਈ ਹੈ ਜੀ?
ਇਹ ਦੂਸਰੇ ਸੂਏ ਆ।
ਦੂਜਾ ਸੂਆ।
ਹਾਂਜੀ।
ਤੇ ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ 2 ਕੁ ਮਹੀਨੇ ਹੋ ਗਏ ਆ, 5-4 ਦਿਨ ਘੱਟ ਹੀ ਹੋਣਗੇ।
2 ਮਹੀਨੇ। ਠੀਕ ਹੈ ਜੀ। ਸਮਾਂ ਜਿਹੜਾ ਦੋਸਤੋ ਇਸ ਬੂਰੀ niliravi ਦੀ ਜਿਹੜੀ ਆਪਾਂ ਤੁਹਾਨੂੰ ਇਹ ਵਿਖਾ ਰਹੇ ਹਾਂ, ਲਾਲ ਬੂਰੀ ਆ niliravi ਦੀ, ਇਹਨੂੰ ਵੀ ਘੱਟੋ ਘੱਟ ਵੀ 2 ਮਹੀਨੇ ਤੋਂ ਕੋਈ 5-4 ਦਿਨ ਘੱਟ ਵੱਧ ਇੱਥੇ ਹੋ ਸਕਦੇ ਆ। ਤੇ ਇਹਦੇ ਥੱਲੇ ਭਾਜੀ ਫਿਰ ਦੁੱਧ ਕਿੰਨਾ ਚਵਾ ਦਾਂਗੇ?
ਦੁੱਧ ਇਹਦੇ ਥੱਲੇ ਵੀ 9 ਹੀ ਆ ਜੀ।
9 ਹੀ, ਠੀਕ ਆ। 9 ਕਿਲੋ ਦੁੱਧ ਜਿਹੜਾ ਦੋਸਤੋ ਇਸ ਮੱਝ ਦੇ ਥੱਲੇ ਆ, ਠੀਕ ਆ। ਤੇ ਥਣ ਲੇਵਾ ਤੁਸੀਂ ਵੇਖ ਲਿਆ, ਬਾਕੀ ਥਣ ਦਾ ਸਾਈਜ਼ ਵੇਖੋਗੇ ਤਾਂ ਉਹ ਵੀ ਬਰਾਬਰ ਆ, ਠੀਕ ਆ ਜੀ। ਆਹ ਬੈਕ ਸਾਈਡ ਤੋਂ ਵੇਖੋਗੇ, ਕਿਸੇ ਪਾਸਿਓਂ ਕੋਈ ਬਾਈ ਭੰਨਦੀ ਨਹੀਂ ਗੀ। ਬਿਲਕੁਲ ਜਿਹੜਾ ਦੋਸਤੋ ਪੱਧਰ ਲੇਵਾ, ਥਣ ਦੀ ਕੁਆਲਿਟੀ ਬਿਲਕੁਲ ਮੁੱਠੀ ਵਾਲੀ ਆ ਤੇ ਪਤਲੇ ਚੰਮ ਦੇ ਵਿੱਚ ਆ, ਠੀਕ ਆ। ਤੇ ਪਸ਼ੂ ਜਿਹੜੇ ਘਰੇਲੂ ਆ, ਥੋੜਾ ਜਿਹਾ ਮਾੜਾ ਮੋਟਾ ਤੁਹਾਨੂੰ ਲੱਗੂਗਾ ਵੀ ਕਿਤੇ ਨਾ ਕਿਤੇ ਲਿੱਸਾ ਪਸ਼ੂ ਮਾੜਾ ਮੋਟਾ ਜਿਹਾ ਜਾਪੂਗਾ ਕਿਤੇ ਨਾ ਕਿਤੇ, ਕਈ ਪਸ਼ੂ ਜ਼ਿਆਦਾ ਹੋਣ ਕਰਕੇ ਪਸ਼ੂ ਸਾਂਭ ਸੰਭਾਲ ਜਿਹੜੀ ਦੋਸਤੋ ਮੇਨਟੇਨ ਕਰਨੀ ਥੋੜੀ ਜਿਹੀ ਔਖੀ ਹੋ ਜਾਂਦੀ ਆ। ਹਾਂਜੀ ਹਾਂ, ਤੇ ਇੱਕ ਪਾਸੇ ਸਰੂ ਜਿਹੜਾ ਉਹ ਭਾਜੀ ਹੋਰਾਂ ਮੈਂਸ਼ਨ ਕੀਤਾ ਸੀਗਾ, ਉਲਟ ਬਹਿਣੀ ਵਾਲੇ ਪਾਸੇ ਸੀ ਨਾ?
ਹਾਂਜੀ ਹਾਂਜੀ, ਮਗਰਲੇ
ਇੱਧਰ ਉਲਟ ਬਹਿਣੀ ਵਾਲੇ ਪਾਸੇ ਨਾ ਇੱਕ ਮਗਰਲੇ ਥਣ ਦੇ ਨਾਲ ਇੱਕ ਸਰੂ ਲੱਗਾ ਦੋਸਤੋ।
ਮਾੜਾ
ਉਹ ਜਦੋਂ ਮੁੱਠੀ ਆਪਾਂ ਭਰ ਕੇ ਚਵਾਈ ਕਰਦੇ ਆ, ਉਹ ਥੋੜਾ ਜਿਹਾ ਸਿਮਦਾ ਮੁੱਠੀ ਦੇ ਵਿੱਚ ਨਾ, ਜਿਵੇਂ ਤੁਮਕਾ ਤੁਮਕਾ ਜਿਹਾ ਉਹ ਸਿਮਦਾ ਹੈ, ਠੀਕ ਹੈ ਜੀ।
ਆਵੇ।
ਆਹ ਦੇਖੋ, ਆਹ ਵੇਖੋ, ਆਹ ਨਜ਼ਰ ਆ ਜਾਊਗਾ ਤੁਹਾਨੂੰ, ਆਹ ਵੇਖੋ ਸਰੂ ਜੀ, ਠੀਕ ਹੈ। ਇਹ ਜੇਕਰ ਬਿਲਕੁਲ ਖੱਬੇ ਹੱਥ ਦੀ ਆਪਾਂ ਮੁੱਠੀ ਫੜਦੇ ਆ ਤੇ ਉਹ ਭਾਜੀਆਂ ਦਾ ਵੀ ਬਿਲਕੁਲ ਕਿਸੇ ਤਰ੍ਹਾਂ ਦਾ ਨਹੀਂ ਸਿਮਦਾ। ਜਦੋਂ ਸੱਜੇ ਹੱਥ ਦੀ ਮੁੱਠੀ ਫੜ ਕੇ ਆਪਾਂ ਚੁਆਈ ਕਰਦੇ ਆ, ਥੋੜਾ ਜਿਹਾ ਸਿਮਦਾ ਜ਼ਰੂਰੀ ਦੱਸਣਾ ਸੀਗਾ ਵੀਡੀਓ ਦੇ ਵਿੱਚ। ਤੇ ਬਾਕੀ ਦੁੱਧ ਜਿਹੜਾ 9 ਕਿਲੋ ਮੌਕੇ ਤੇ ਹਾਜ਼ਰ ਆ। ਇਹਨੂੰ ਖੋਲ ਕੇ ਤੋੜ ਕੇ ਦਿਖਾ ਦਿਓ ਜੀ। ਹਾਂ, ਆਹ ਲਓ ਜੀ, ਮੱਝ ਅੱਗੇ ਪਿਆਰੀ ਆ ਦੋਸਤੋ, ਠੀਕ ਆ। ਦੂਜਾ ਸੂਆ ਸੂਈ ਆ ਤੇ ਚੁਬਾਈ ਤੁਸੀਂ ਕਰਕੇ ਤਸੱਲੀ ਕਰ ਲਿਓ। ਬੂਰੀ ਆ niliravi ਦੇ ਵਿੱਚ। ਗਾਂ ਕਿਸੇ ਵੀਰ ਨੇ ਬੱਚੇ ਲੈਣੇ ਆ, ਬਹੁਤੇ ਵੀਰਾਂ ਦੀ ਇੱਛਾ ਵੀ ਹੁੰਦੀ ਬੂਰੀ niliravi ਦਾ ਜੇਕਰ ਪਸ਼ੂ ਲੱਭੇ ਤਾਂ। ਦੁੱਧ ਵੀ ਜਿਹੜਾ ਕਾਫੀ ਖੁੱਲਾ, ਬਿਲਕੁਲ ਸੱਜਰਾਂ ਦੇ ਵਿੱਚ ਦੁੱਧ ਆਉਂਦਾ। 9 ਕਿਲੋ ਜਿਹੜਾ ਮਿਲਕ ਕਪੈਸਿਟੀ ਆ ਉਹ ਹਾਜ਼ਰ ਆ 9 ਕਿਲੋ। ਅੱਛਾ, ਇਹਦਾ ਭਾਜੀ ਫਿਰ ਕੀ ਡਿਮਾਂਡ ਕਰਦੇ ਆ ਇਸ ਮੱਝ ਦਾ?
ਇਹਦੀ 60,000 ਰੁਪਈਆ ਜੀ।
ਕਿੰਨਾ ਮੁੱਲ? 60, ਠੀਕ ਹੈ ਜੀ। ਬਾਕੀ ਛੋਟ ਛੱਪਾ ਖੁੱਲਾ ਹੋ ਜੂ ਵਿੱਚੋਂ ਬਣਦਾ ਸਰਦਾ ਮਾਨਤਾ।
ਹਾਂਜੀ, ਉਹ ਮੌਕੇ ਤੇ ਮੌਕੇ ਉਹ ਜਿੰਨਾ ਵੀ ਵੀਰ ਦਾ ਜਾਂ ਭੈਣ ਭਰਾ ਜਿਹੜਾ ਵੀ ਕੋਈ ਆਊਗਾ, ਉਹਦਾ ਫੁੱਲ ਮਾਣ ਤਾਣ ਕੀਤਾ ਜਾਊਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਮਾਨਤਾਨ ਜਿਹੜਾ ਦੋਸਤੋ ਹੋ ਜਾਊਗਾ, ਜਿਹੜਾ ਵੀਰ ਆਊਗਾ ਫੋਨ ਕਰ ਲਿਓ ਜਰੂਰ, ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ। ਇੱਕ ਲਾਸਟ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਤੇ ਥਣ ਚੱਡਾ ਜਿਹੜਾ ਦੋਸਤੋ ਵਿਖਾਵਾਂਗੇ ਵੀ ਘੱਟੋ ਘੱਟ ਵੀ ਵੱਡੀਆਂ ਮੱਝਾਂ ਵੀ ਆਪਾਂ ਖਰੀਦਣ ਜਾਈਏ ਤੇ ਕਸਮਾਂ ਜਾਂ ਲੇਵਾ ਕੰਪੈਕਟ ਆਰਡਰ ਆ। ਤੇ ਦੁੱਧ ਜਿਹੜਾ ਜਿਹੜਾ ਵੀਰ ਚਾਹੂਗਾ ਉਹਨੂੰ ਐਂ ਲੱਗੂਗਾ ਪਤਾ ਨਹੀਂ ਕਿੱਥੋਂ ਕੱਢੀ ਆਉਂਦੀ ਆ। ਬਾਕੀ 3 ਕੁ ਦਿਨ ਦਾ ਸਮਾਂ ਹੋਇਆ ਇਹਨੂੰ ਸੂਈ ਨੂੰ।
ਅੱਛਾ, ਇਹ ਝੋਟੀ ਆਪਣੇ ਕੋਲ ਘਰ ਦੀ ਹੋਈ ਜੀ?
ਹਾਂਜੀ, ਦੂਸਰੇ ਸੂਏ ਝੋਟੀ ਹੈ ਜੀ ਇਹ।
ਅੱਛਾ ਜੀ, ਤੇ ਹੁਣ ਸੂਆ ਕਿੰਨੇ ਕੁ ਦਿਨਾਂ ਦਾ ਜੀ ਸੂਈ ਨੂੰ?
ਇਹ 3 ਦਿਨ ਹੋਏ ਆ ਜਾਂ ਹੱਦ 4।
ਠੀਕ ਆ ਜੀ,
ਇਹ 4 ਹੀ ਆ, ਤੁਸੀਂ ਮੰਨ ਕੇ ਚੱਲੋ। ਉਹ ਬੱਚਾ ਵਾ ਜੀ ਇਹਦਾ ਆ।
4 ਕੁ ਦਿਨ ਹੋ ਗਏ। ਮਗਰ ਕੱਟੀ, ਇਹ ਕੱਟੀ ਹੈਗੀ ਜੀ?
ਹਾਂ, ਮਗਰ ਕੱਟੀ ਆ ਜੀ।
ਲਓ,
ਆ ਬੱਚਾ ਵਾ, 4 ਦਿਨ ਆ।
ਆਹ ਲਓ ਜੀ, ਬਿਲਕੁਲ ਨਾੜੂ ਬੱਚੇ ਦੇ ਨਾਲ ਆਹ ਵੇਖੋ, ਚੌਥਾ ਦਿਨ ਹੈ ਅੱਜ, ਮਗਰ ਕੱਟੀ ਹੈ ਦੋਸਤੋ, ਬਿਲਕੁਲ ਜੈਡ ਬਲੈਕ ਹੀ ਸਮਝੋ, ਥੋੜੀ ਪੂਛ ਕੋਈ 1.5 ਇੰਚ ਪੂਛ ਹੀ ਵਾਈਟ ਆ ਮਾੜੀ ਜੀ ਨਾਲ।
ਹਾਂਜੀ ਹਾਂਜੀ ਹਾਂਜੀ, ਆ ਸਿਰਫ ਇੰਨੀ ਕੁ ਪੂਛ ਆ। ਹਾਂਜੀ,
ਠੀਕ ਆ, ਆਹ ਕੱਟੀ ਆ, ਚੰਗੀ ਸ਼ੌਕੀਨ ਮਗਰ ਕੱਟੀ ਆ। ਤੇ ਆਪ ਵੀ ਦੋਸਤੋ ਝੋਟੀਆਂ ਦੇ ਵਿੱਚ ਆ, ਦੂਜਾ ਸੂਆ ਸੂਈ। ਠੀਕ ਆ, ਥਣ ਦੇ ਵਾ ਵੇਖੋਗੇ ਤਾਂ ਕਾਫੀ ਜ਼ਿਆਦਾ ਖੂਬਸੂਰਤ ਥਣ, ਬਿਲਕੁਲ ਮੁੱਠੀ ਵਾਲਾ।
ਬਿਲਕੁਲ ਚਵਾਈ ਦੀ ਸਾਫ ਸੁਥਰੀ।
ਅੱਛਾ, ਅੱਜ ਚੌਥੇ ਦਿਨ ਦੇ ਵਿੱਚ ਫਿਰ ਕਿੰਨੀ ਕੁ ਚਵਾਈ ਲੱਗੀ ਹੁਣ, ਕਿੰਨੀ ਕੁ ਆਪਾਂ ਕੀਤੀ ਬੋਲੇ 'ਚ?
ਇਹ ਹੈ ਜੀ ਇਸ ਟਾਈਮ 10 ਕਿਲੋ ਦੁੱਧ, 9.5 ਕਿਲੋ ਉਹ ਤਿਆਰ ਆ ਬਿਲਕੁਲ ਹੁਣ ਮੌਜੂਦਾ।
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ। ਤੇ ਪਹਿਲੇ ਸੂਬੇ ਵੀ ਘੱਟੋ ਘੱਟ ਵੀ 10-11 ਲੀਟਰ ਪਾਤਾ ਹੋਊਗਾ ਜੀ।
11 ਲੀਟਰ, 10.5 ਤੋਂ 11 ਲੀਟਰ ਦੇ ਵਿੱਚ ਇਹਦੇ ਥੱਲਿਓਂ ਦੁੱਧ ਜਿਹੜਾ ਵਾ ਨਾ ਆਪਾਂ ਕਰਮ ਵਾਲੀ ਥੱਲੇ ਚੋਇਆ।
ਹਾਂਜੀ, ਠੀਕ ਹੈ ਜੀ। ਲਓ ਜੀ, ਇਹ ਵੀ ਖੋਲ ਕੇ ਦਿਖਾਈਏ।
ਆ ਦੇਖ,
ਠੀਕ ਆ, ਦੂਜਣ ਝੋਟੀ ਆ ਦੋਸਤੋ, ਤੇ ਲਵੀ ਜੀ ਝੋਟੀ ਆ, ਸਿੰਗਲ ਹੱਡੀ ਦੀ ਆ। ਚਮੜੀ ਚੁਮੜੀ ਵੇਖੋਗੇ ਤਾਂ ਬਿਲਕੁਲ ਪਤਲੀ ਚਮੜੀ ਆ, ਬਰੀਕ ਜੀ ਸਕਿਨ ਆ। ਫੇਸ ਕੁਆਲਿਟੀ ਕਾਫੀ ਖੂਬਸੂਰਤ, ਬਾਕੀ ਸਿੰਗਾਂ ਦੀ ਬਣਤਰ ਵੇਖ ਸਕਦੇ ਹੋ। ਤੇ ਆਹ ਸਰੀਰਕ ਢਾਂਚਾ, ਠੀਕ ਹੈ ਜੀ। ਤੇ ਹਵਾਨੇ ਵੱਲੋਂ ਜਿਹੜੀ ਦੋਸਤੋ ਕਮਾਲ ਕਰੀ ਬੈਠੀ ਆ। ਬਾਕੀ 10 9 10 ਤੇ ਹੁਣ ਜਿਹੜੀ ਅੱਜ ਚੌਥੇ ਦਿਨ ਦੇ ਵਿੱਚ ਵਿੱਚ ਚੱਲਣ ਡਈ ਆ, ਤੇ 11 ਕੁ ਲੀਟਰ ਦੀ ਮਿਲਕ ਕਪੈਸਿਟੀ ਆ ਪਹਿਲੇ ਸੂਬੇ ਦੇ ਵਿੱਚ। ਭਾਜੀ ਗੁਰਪ੍ਰੀਤ ਸਿੰਘ ਹੁਣੀਆਂ ਦੇ ਵੀ ਪਹਿਲੇ ਸੂਬੇ 11 ਲੀਟਰ ਦੀ ਚਵਾਈ ਜਿਹੜੀ ਆ ਉਹ ਕੀਤੀ ਸੀ ਇਸ ਝੋਟੀ ਦੇ ਥੱਲੇ। ਆਹ ਲਓ। ਠੀਕ ਆ ਜੀ, ਇਹ ਕਿੰਨਾ ਮੁੱਲ ਫਿਰ ਇਹਦਾ ਕਰਦੇ ਆ, ਡਿਮਾਂਡ ਕੀ ਕਰਦੇ ਆ ਜੀ?
ਇਹ ਆ ਜੀ 75,000 ਰੁਪਈਆ।
75।
ਹਾਂਜੀ,
ਠੀਕ ਆ ਜੀ, 75,000 ਤੇ ਛੋੜ ਛੱਪਾ ਜਿਹੜਾ ਹਰ ਇੱਕ ਪਸ਼ੂ ਦੇ ਵਿੱਚੋਂ ਦੋਸਤੋ ਪਹਿਲਾਂ ਜ਼ਿਕਰ ਕਰਤਾ ਸੀ।
ਬਿਲਕੁਲ ਮਾਣ ਤਾਣ ਹੋਊਗਾ ਜੀ ਭਰਾਵਾਂ ਮੂਜਬ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ,
ਤੇ ਘਰੇਲੂ ਪਸ਼ੂ ਸੀਗੇ, ਮਾਣ ਤਾਣ ਜਿਹੜਾ ਦੋਸਤੋ ਹੋ ਜਾਊਗਾ। ਠੀਕ ਆ, ਤੇ ਬਾਕੀ ਝੋਟੀ 'ਚ ਕੋਈ ਕਮੀ ਪੇਸ਼ੀ ਨਹੀਂ, ਕਿਸੇ ਪਾਸਿਓਂ ਖੁੰਝੀ ਨਹੀਂ ਗੀ। ਜਿਹੜੇ ਵੀਰ ਨੇ ਖਾਸ ਤੌਰ ਤੇ ਘਰੇ ਪਸ਼ੂ ਰੱਖਣਾ, ਤੁਸੀਂ ਜ਼ਰੂਰ ਪਹਿਲ ਦੇ ਆਧਾਰ ਤੇ ਖਰੀਦ ਸਕਦੇ ਹੋ। ਉਸ ਤੋਂ ਪਹਿਲਾਂ ਇੱਕ ਰਿਕੁਐਸਟ ਆ, ਚੁਆਈ ਇੱਕ ਟਾਈਮ ਕਰ ਲਓ, ਦੋ ਟਾਈਮ ਕਰ ਲਓ। ਠੀਕ ਆ ਜੀ। ਸੋ ਬਾਕੀ ਘਰੇਲੂ ਪਸ਼ੂ ਨੇ। ਤੇ ਇੱਕ ਹੋਰ ਤੁਹਾਨੂੰ ਦਿਖਾ ਦਿੰਦੇ ਆਪਾਂ, ਇੱਕ ਵੈੜ ਵਿਕਾਊ ਆ ਜਿਹੜੀ ਫਸਟਲੀ ਇੱਕ ਵਾਰੀ ਆਪਾਂ ਮੈਂਸ਼ਨ ਕੀਤਾ ਸੀਗਾ, ਜਰਸੀ ਵੈੜ, ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ।
ਤੇ ਥਣ ਚੱਡੇ ਦੀ ਸਫਾਈ ਵਿਖਾ ਦਾਂਗੇ ਦੋਸਤੋ। ਪੂਰਾ ਸਰੀਰਕ ਢਾਂਚਾ ਜਿਹੜਾ ਮੀਡੀਅਮ ਹਾਈਟ ਦੇ ਵਿੱਚ ਤੁਸੀਂ ਇਹਨੂੰ ਅਕਾਊਂਟ ਕਰ ਲਿਓ। ਤੇ ਜਰਸੀ ਸੂਆ ਕਿੰਨਵਾਂ ਭਾਜੀ ਸੂਈ ਆ?
ਇਹ ਜੀ ਦੂਸਰੇ।
ਦੂਜਾ ਸੂਆ ਜੀ।
ਹਾਂਜੀ।
ਤੇ ਸਮਾਂ ਕਿੰਨਾ ਹੋ ਗਿਆ ਜੀ ਇਹਨੂੰ?
ਇਹਨੂੰ ਜੀ 2 ਤੋਂ 2.25 ਮਹੀਨੇ।
ਠੀਕ ਹੈ ਜੀ।
ਹਾਂਜੀ।
2 ਤੋਂ 2.25 ਮਹੀਨੇ ਸਮਾਂ ਹੋ ਗਿਆ। ਤੇ ਦੁੱਧ ਹੁਣ ਕਿੰਨਾ ਭਰ ਦੂਗੀ ਜੀ?
ਦੁੱਧ 10 ਲੀਟਰ ਜਿਹੜਾ ਇਹਦੇ ਥੱਲੇ 10 ਕਿਲੋ ਬਿਲਕੁਲ
ਹਾਜ਼ਰ ਹੈ ਜੀ।
ਹਾਜ਼ਰ ਹੈ ਜੀ।
ਤੇ ਚਵਾਈ ਮਤਲਬ ਕਿ ਦੋਵੇਂ ਟਾਈਮ ਇਸ ਤੇ ਪਹਾੜੇ ਵੰਡੇ ਦੀ ਹੈ ਜੀ,
ਹਾਂਜੀ, ਇਦਾਂ ਹੀ ਛਾ ਥਾਪੀ ਮਾਰ ਕੇ ਬਹਿ ਜਾਓ, ਬਹਿ ਜਾਓ ਥੱਲੇ।
ਥਾਪੀ ਮਾਰ ਕੇ। ਵੈਸੇ ਠੰਡੇ ਧੀਰੇ ਪਸ਼ੂ ਬਹੁਤ ਹੁੰਦੇ ਆ ਜੀ।
ਹਾਂਜੀ ਹਾਂਜੀ
ਨਹੀਂ ਕੋਈ ਅੱਗੇ ਕੋਈ ਰੱਸੀ ਨਿਆਣਾ ਪਾਉਣ ਦੀ ਲੋੜ ਹੀ ਨਹੀਂ ਪੈਂਦੀ ਰੱਸੀ।
ਹਾਂਜੀ ਹਾਂਜੀ। ਉਹ ਪਿਛਲੀਆਂ ਲੱਤਾਂ ਤੇ ਆਪਦੇ ਪੂਛਾਂ ਮਾਰਦੀਆਂ ਵਾ, ਤੇ ਤੁਹਾਨੂੰ ਪਤਾ ਹੀ ਆ ਕਿ ਉਹ ਬੰਨ ਲਈਦੀਆਂ ਮਾੜੇ ਨਾਲੇ ਆਪਦੀ।
ਬਿਲਕੁਲ ਬਿਲਕੁਲ।
ਇਹ ਅਸੀਂ ਸਾਰੇ ਹੀ ਮਤਲਬ ਗਾਵਾਂ ਨੂੰ, ਜੇ ਸਾਡੇ ਕੋਲ ਦੂਜੀਆਂ ਵੀ ਆ ਆਪਦੇ ਘਰ ਵਾਸਤੇ, ਉਹਨਾਂ ਨੂੰ ਵੀ ਅਸੀਂ ਪਾ ਲੈਂਦੇ ਆ।
ਠੀਕ ਹੈ ਜੀ। ਤੇ 2 2.25 ਮਹੀਨੇ ਸਮਾਂ ਹੋ ਗਿਆ। ਇਹ ਵੀ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ। ਤੇ 9 10 9 10 ਜਿਹੜਾ ਵੀ ਪੂਰਾ ਹਾਜ਼ਰ ਦੁੱਧ ਜੀ।
ਹਾਜ਼ਰ ਆ ਜੀ, 10 ਕਿਲੋ ਹੀ ਹੋਊਗਾ, ਘਟਦਾ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਪਦੀ ਤਸੱਲੀ ਕਰ ਸਕਦੇ ਆ ਜਿਹੜੇ ਵੀ ਭਰਾ ਨੇ ਆਉਣਾ।
ਆਹ ਲਓ ਜੀ, ਕਰੀਏ ਚੈੱਕ।
ਬਿਲਕੁਲ।
ਜਰਸੀ ਵੈੜ ਜਿਹੜੀ ਦੋਸਤੋ ਚੰਗੀ ਆ, ਸੂਆ ਦੂਜਾ ਤੇ 2 2.25 ਮਹੀਨੇ ਸਮਾਂ ਹੋ ਗਿਆ। ਤੇ ਥਣ ਚੱਡਾ ਤੁਸੀਂ ਬਖਾਲਾ ਵੇਖ ਸਕਦੇ ਹੋ ਵੀ ਘੱਟੋ ਘੱਟ ਵੀ ਸੋਹਣੀ ਲੇਵਟੀ ਆ, ਠੀਕ ਆ। ਅਡਰ ਕੁਆਲਿਟੀ ਚੰਗੀ ਆ, ਥਣ ਸਪੇਸ ਵੇਖੀਏ ਤੇ ਉਹ ਵੀ ਚੰਗੀ ਆ। ਚੌਂ ਥਣਾਂ ਦੇ ਵਿੱਚੋਂ ਇੱਕੋ ਜਿਹਾ ਗੈਪ, ਕੋਈ 4-4 ਇੰਚ ਦਾ ਜਿਹੜਾ ਗੈਪ ਆ ਉਹ ਚਾਰੇ ਥਣਾਂ ਦੇ ਵਿੱਚੋਂ ਹੈਗਾ, ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਇਹਦੀ ਡਿਮਾਂਡ ਫਿਰ ਕੀ ਕਰਦੇ ਪਏ ਆ ਜੀ?
27,500 ਰੁਪਈਆ ਜੀ।
27.5।
ਹਾਂਜੀ
ਠੀਕ ਹੈ ਜੀ। 27,500 ਦੀ ਇਹ ਜਿਹੜੀ ਦੋਸਤੋ ਵੈੜ ਦਿੱਤੀ ਜਾਊਗੀ ਜਰਸੀ। ਦੁੱਧ 9-10 ਬਿਲਕੁਲ। ਕਈ ਵਾਰ ਆਪਾਂ ਪਸ਼ੂ 40 35 40 ਹਜ਼ਾਰ ਰੁਪਈਆ ਲਾਉਣੇ ਆ ਤੇ ਸੱਜਰ ਪਸ਼ੂਆਂ ਦੇ ਵਿੱਚ ਹੀ ਦੁੱਧ ਜਿਹੜਾ ਅਕਾਊਂਟ ਕਰ ਸਕਦੇ ਆ 9 10 9 10 ਜਿਹੜਾ ਹੁਣ ਮੌਕੇ ਤੇ ਚੱਲਦੀ ਪਈ ਆ। ਕੋਈ ਵੀਰ ਚੰਗੀ ਸੇਵਾ ਕਰ ਲੇ, ਕੋਈ ਕਿਲੋ ਖੰਡ ਵੱਧ ਵੀ ਸਕਦਾ ਪਸ਼ੂ।
ਹਾਂਜੀ, ਵੱਧ ਸਕਦਾ ਜੀ, ਇਹ ਤੇ ਆਪਣੀ ਸੇਵਾ ਤੇ ਡਿਪੈਂਡ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਅੱਛਾ, ਇੱਕ ਸੰਪਰਕ ਨੰਬਰ ਆਪਣੇ ਦਈਏ ਭਾਜੀ, ਕੰਟੈਕਟ ਨੰਬਰ ਦੇ ਦਈਏ ਜੀ।
ਹਾਂਜੀ। 98 031
ਹਾਂਜੀ ਹਾਂਜੀ।
10।
51810, ਠੀਕ ਹੈ ਜੀ। ਇਹ ਨੰਬਰ ਨੇ, ਇਸ ਤੋਂ ਇਲਾਵਾ ਹੋਰ ਵੀ ਹੈਗਾ ਨੰਬਰ ਉਹ ਵੀ।
ਫੇਰ ਬੋਲ, ਫੇਰ ਬੋਲ।
98031 51810।
ਹਾਂਜੀ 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 ਹਾਂਜੀ,
ਕਿਸੇ ਵੀ ਵੀਰ ਨੇ, ਭਰਾ ਨੇ ਸੰਪਰਕ ਕਰਨਾ ਹੋਵੇ ਤੇ ਇਸ ਨੰਬਰ ਦੇ ਉੱਤੇ ਕਰ ਸਕਦਾ।
ਬਿਲਕੁਲ ਜੀ।
76268881, 7628688111, 84811।
ਇੱਕ ਦੂਜਾ ਨੰਬਰ ਵੀ ਦੇ ਦਿਓ, ਹੋਰ ਕਿਹੜਾ ਜੀ? 76268 84811।
ਹਾਂਜੀ।
ਇੱਥੇ WhatsApp ਵਗੈਰਾ ਵੀ ਚੱਲਦਾ ਆ?
WhatsApp 10 ਹੈ।
WhatsApp ਵੀ ਚੱਲਦਾ ਤੇ ਉਹ 10 ਵਾਲੇ ਤੇ WhatsApp ਚੱਲਦਾ।
ਧੰਨਵਾਦ ਜੀ ਇਹਦੇ ਆਉਣ ਤੇ ਪਹੁੰਚਣ ਤੇ, ਅਸੀਂ ਤੁਹਾਨੂੰ ਜੀ ਆਇਆਂ ਕਹਿੰਦੇ ਆ।
ਹਾਂਜੀ ਹਾਂਜੀ, ਠੀਕ ਆ। ਮਿਹਰਬਾਨੀ ਭਾਜੀ ਤੁਹਾਡੀ, ਬਹੁਤ ਬਹੁਤ ਮਿਹਰਬਾਨੀ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank
ਬਾਕੀ ਸਾਰੇ ਭਰਾਵਾਂ ਦਾ ਜਿਹੜੇ ਵੀ ਸੁਣ ਰਹੇ ਆ, ਵੇਖ ਰਹੇ ਆ, ਉਹਨਾਂ ਸਾਰੇ ਭਰਾਵਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ। ਆਓ ਜੀ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ,
ਗੁਰੂ ਜੀ ਕਾ ਖਾਲਸਾ,
ਵਾਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਦੋਸਤੋ ਇਹ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ, ਬਿਲਕੁਲ ਘਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ। ਜਿਹੜਾ ਪਸ਼ੂ ਪਸੰਦ ਆਊਗਾ ਉਹਦੀ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਸਕਦੇ ਹੋ ਦਿੱਤੇ ਹੋਏ ਨੰਬਰਾਂ ਤੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਬਾਕੀ।